ਚੌਂਕਾਂ ਵਿੱਚ ਰਾਹੀਆਂ ਨੂੰ ਬੁੱਤ ਪੁੱਛਣ ਸ਼ਹੀਦਾਂ ਦੇ। ਚੌਂਕਾਂ ਵਿੱਚ ਰਾਹੀਆਂ ਨੂੰ ਬੁੱਤ ਪੁੱਛਣ ਸ਼ਹੀਦਾਂ ਦੇ, ਕਿੱਥੇ ਕੁ ਖਿੜੇ ਲੋਕੋ ਫੁੱਲ ਸਾਡੀਆਂ ਰੀਝਾਂ ਦੇ। ਕੁਝ ਦੱਸੋ ਵੀਰੋ ਵੇ, ਕਿੱਥੇ ਉਹ ਰੁੱਤ ਫਿਰੀ, ਕਿੱਥੇ ਉਹ ਬੂਰ ਪਿਆ, ਕਿੱਥੇ ਉਹ ਆਸ ਖਿੜੀ। ਉਹ ਦੇਸ਼ ਸੁਪਨਿਆਂ ਦਾ, ਉਹ ਸਾਡੀ ਸੋਨ ਚਿੜੀ, ਜਿਹਦੀ ਖਾਤਰ ਹੁੱਬ ਹੁੱਬ ਕੇ ਸੂਲੀ ਤੇ ਜਿੰਦ ਚੜ੍ਹੀ। ਕਿੱਥੇ ਕੁ ਨੇ ਮੌਲ ਰਹੇ ਘਰ ਬਾਰ ਗਰੀਬਾਂ ਦੇ, ਚੌਂਕਾਂ ਵਿੱਚ ਰਾਹੀਆਂ ਨੂੰ ਬੁੱਤ ਪੁੱਛਣ ਸ਼ਹੀਦਾਂ ਦੇ। ਕੁਝ ਦੱਸੋ ਭੈਣੋ ਨੀ, ਕੀ ਹਾਲ ਬਣਾਏ ਨੇ, ਕਿਉਂ ਨੈਣਾਂ ਵਿੱਚ ਨਮੀਆਂ, ਕਿਉਂ ਮੁਖ ਕੁਮਲਾਏ ਨੇ। ਇਹ ਜ਼ਖਮ ਜਿਹੇ ਕੈਸੇ ਸੀਨੇ 'ਚ ਲੁਕਾਏ ਨੇ, ਉਹ ਸੁਪਨੇ ਸੱਤ ਰੰਗੇ ਤੁਸੀਂ ਕਿੱਥੇ ਗਵਾਏ ਨੇ। ਕਿੰਜ ਢੇਰੀ ਹੋ ਗਏ ਨੀ ਉਹ ਮਹਿਲ ਉਮੀਦਾਂ ਦੇ, ਚੌਂਕਾਂ ਵਿੱਚ ਰਾਹੀਆਂ ਨੂੰ ਬੁੱਤ ਪੁੱਛਣ ਸ਼ਹੀਦਾਂ ਦੇ। ਉੱਠੋ ਹਮਸ਼ੀਰੋ ਵੇ, ਧਰਤੀ ਦੇ ਜਾਇਓ ਵੇ, ਇਹਨਾਂ ਬੁਝਦੇ ਦੀਵਿਆਂ ਵਿੱਚ ਰਤ ਆਪਣੀ ਪਾਇਓ ਵੇ। ਇਤਿਹਾਸ ਵਾਚਿਓ ਵੇ, ਪੰਨੇ ਪਲਟਾਇਓ ਵੇ, ਤੁਸੀਂ ਆਪਣੇ ਵਿਰਸੇ ਨੂੰ ਕਿਤੇ ਭੁੱਲ ਨਾ ਜਾਇਓ ਵੇ। ਉੱਠੇ ਇਸ ਧਰਤੀ ਤੋਂ ਬੇਕਸ ਦਾ ਯਾਰ ਕੋਈ, ਜੀ ਗਿਆਨ ਦੀ ਤੇਗ ਕੋਈ, ਚਾਨਣ ਦਾ ਵਾਰ ਕੋਈ, ਤੇ ਝੁੰਡ ਮਸ਼ਾਲਾਂ ਦਾ ਹੋ ਜਾਵੇ ਤਿਆਰ ਕੋਈ, ਤੇ ਰੌਂਦ ਕੇ ਲੰਘ ਜਾਵੇ ਫਿਰ ਨ੍ਹੇਰ ਗੁਬਾਰ ਕੋਈ। ਉੱਠੋ ਕੇ ਜੀਵਨ ਚੋਂ ਕਦੇ ਆਸ ਨਹੀਂ ਮਰਦੀ। ਉੱਠੋ ਕੇ ਜੀਵਨ ਚੋਂ ਕਦੇ ਆਸ ਨਹੀਂ ਮਰਦੀ, ਪਾਣੀ ਤਾਂ ਸੁੱਕ ਜਾਂਦੇ ਪਰ ਪਿਆਸ ਨਹੀਂ ਮਰਦੀ। ਚੀਰੇ ਹੋਏ ਚੰਨਣ ਚੋਂ ਵੀ ਬਾਸ ਨਹੀਂ ਮਰਦੀ, ਅਰਦਾਸ ਦੇ ਬੋਲਾਂ ਚੋਂ ਧਰਵਾਸ ਨਹੀਂ ਮਰਦੀ। ਬੜੇ ਗੂੜ੍ਹੇ ਰਿਸ਼ਤੇ ਨੇ ਉਮਰਾਂ ਤੇ ਉਮੀਦਾਂ ਦੇ, ਚੌਂਕਾਂ ਵਿੱਚ ਰਾਹੀਆਂ ਨੂੰ ਬੁੱਤ ਪੁੱਛਣ ਸ਼ਹੀਦਾਂ ਦੇ। ਕਿੱਥੇ ਕੁ ਖਿੜੇ ਲੋਕੋ ਫੁੱਲ ਸਾਡੀਆਂ ਰੀਝਾਂ ਦੇ, ਕਿੱਥੇ ਕੁ ਖਿੜੇ ਲੋਕੋ ਫੁੱਲ ਸਾਡੀਆਂ ਰੀਝਾਂ ਦੇ।